ਕਹਣੀ ਚਾਹੁੰਦਾ ਆ ਇਹ ਤੁਹਾਡੇ ਹੁਣ ਲਈ ਡਬਲ ਡਬਲ ਕੱਪੇ ਪਾ ਕੇ ਸਾਡੇ ਬਾਹਰ ਤੇ ਆਏ ਹੋ ਕਿ ਤੇ ਇਦਾਂ ਨਾ ਆਜੋ ਹੁਣ ਇੱਕ ਤੇ ਪਨੇਖੇ ਨਾ ਵਿਰੋਧੇ ਹੁਣ ਅੱਗੇ ਵੀ ਨਹੀਂ ਵਿਰੋਧ ਕੀਤਾ ਹੁਣ ਡੱਟ ਕੇ ਤੁਹਾਡਾ ਵਿਰੋਧ ਕਰਾਂਗੇ ਤੇ ਸਵੇਰੇ ਆ ਤਾਲਾ ਵੀ ਤੈਨੂੰ ਖਲਾ ਕੇ ਵਿਖਾਵਾਂਗੇ ਤੂੰ ਆਪਣੇ ਫੇਸੇ ਤੇ ਖੋਲ ਕੇ ਜਾਏਗਾ ਇਹ ਤੁਹਾਨੂੰ ਦੱਸਣੇ ਆ ਇਹ ਸਾਰੀ ਜਥੇਬੰਦੀ ਜਿਹੜਾ ਸਾਡੇ ਵੀਰਵਾਰ ਦੋ ਜਿਹੜੇ ਇਸ ਵੇਲੇ ਮੌਜੂਦਾ ਸਰਪੰਚ ਖੜੇ ਆ ਸਾਡੇ ਨਿਸ਼ਾਨ ਸਿੰਘ ਜੀ ਜੋਰ ਪ੍ਰਧਾਨ ਖੜੇ ਆ ਮੈਂ ਜ਼ਿਲ੍ਹਾ ਸਕੱਤਰ ਨਰਮਲ ਸਿੰਘ ਮੰਡ ਵੀਰ ਮੇਰਾ ਤੈਨੂੰ ਇਹ ਦੱਸ ਦਿੰਨੇ ਆ ਇਹ ਸਵੇਰ ਨੂੰ ਤੈਨੂੰ ਭਾਰੀ ਪੈਣਾ ਆ ਆ ਕੇ ਤੈਨੂੰ ਦਿਖਾਵਾਂਗੇ ਜਿਹੜਾ ਲਾਗਾ ਤੇਰਾ ਤਾਲਾ ਇਹ ਤੈਨੂੰ ਖੁਲਾ ਕੇ ਦਿਖਾਵਾਂਗੇ ਸਵੇਰੇ ਤੇ ਵੀਰੋ ਸਵੇਰੇ ਤਗੜੇ ਹੋ ਕੇ ਇੱਥੇ ਪਹੁੰਚਣ ਦੀ ਕਿਰਪਾ ਤੈਨਾਂ ਕਰਨੀ ਆ ਕੱਲ ਨੂੰ ਪੂਰਾ ਕਪੂਰਥਲਾ ਜ਼ਿਲ੍ਹਾ ਇੱਥੇ ਇਕੱਠਾ ਕਰਕੇ ਇਹਨਾਂ ਦਾ ਉਹ ਜਲੂਸ ਕੱਢਾਂਗੇ ਜਿਹਨਾਂ ਨੇ ਇਹ ਤਾਲਾ ਲਵਾਇਆ ਇਹਨਾਂ ਅਫਸਰਾਂ ਨੂੰ ਵੀ ਕਹਿਣਾ ਚਾਹੁੰਦੇ ਆ ਜਦੋਂ ਤੁਹਾਨੂੰ ਇਹ ਕਾਪੀਆਂ ਵਿਖਾਉਣ ਦੇ ਸਭ ਕੋ ਵਿਖਾਉਣ ਦੇ ਆ ਤੇ ਤੁਸੀਂ ਫਿਰ ਵੀ ਤਾਲਾ ਲਾਣ ਦੇ ਤੇ ਇੱਕ ਬੰਦੇ ਨੇ ਕਹਿਣ ਦੇ ਜਿਹੜਾ ਬੰਦਾ ਸਾਡੇ ਉਥੇ ਵੇਖਿਆ ਵੀ ਨੀਗਾ ਆਇਆ ਚੋਰੀ ਸਾ ਤੋਂ ਜਾ ਕੇ ਅੰਦਰ ਜਾ ਕੇ ਵੀਡੀਓ ਬਣਾ ਕੇ ਘਰੋਂ ਚਲਾ ਗਿਆ ਅਸੀਂ ਤਾਂ ਫੇਰ ਵੀ ਵਿਰੋਧ ਨਹੀਂ ਕੀਤਾ ਇਸ ਬੰਦੇ ਦਾ ਪਰ ਇਸ ਬੰਦੇ ਨੇ ਅੱਜ ਵੇਖੋ ਸਾਡੇ ਸਾਹਮਣੇ ਤਾਲਾ ਵਜਣ ਡਿਆ ਤਾਲਾ ਵਜੇਗਾ ਤੇ ਖੜਾਵਾਂਗੇ ਜੱਥੇਬੰਦੀ ਦੇ ਤੌਰ ਤੇ ਖੜਾਵਾਂਗੇ ਲੋਕਾਂ ਦੇ ਤੌਰ ਤੇ ਖੜਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ